Amarjeet Kaur ਬਹੁਤ ਡਰੀ ਹੋਈ ਸੀ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਆਪਣੇ ਆਪ ਨੂੰ ਸੇਫ ਕਿੱਦਾਂ ਰੱਖੇ। Amarjeet Kaur ਨੂੰ ਕਿਸੇ ਅਣਹੋਣੀ ਦਾ ਸ਼ੱਕ ਪਹਿਲਾਂ ਹੀ ਹੋ ਰਿਹਾ ਸੀ। ਉਸਨੇ ਆਪਣੀ ਮੌਤ ਤੋਂ ਕੁਝ ਹੀ ਦੇਰ ਪਹਿਲਾਂ ਇੱਕ ਵੀਡੀਓ ਰਿਕਾਰਡ ਕੀਤੀ ਸੀ ਕਿ ਉਸ ਨੂੰ ਡਰ ਹੈ ਕਿ ਉਸ ਦਾ ਘਰਵਾਲਾ Yadvinder Singh ਉਸ ਨੂੰ ਮਾਰ ਦੇਗਾ। ਸਤਿ ਸ਼੍ਰੀ ਅਕਾਲ ਜੀ, ਮੈਂ ਪੁਨੀਤ ਕੌਰ। ਤੁਸੀਂ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖਿਆ ਕਰੋ, ਕਿਉਂਕਿ ਇਸ ਤੋਂ ਜ਼ਰੂਰੀ ਹੋਰ ਕੁਝ ਨਹੀਂ, ਕੁਝ ਵੀ ਨਹੀਂ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। Amarjeet Kaur ਨੇ ਜਿਹੜੀ ਵੀਡੀਓ ਰਿਕਾਰਡ ਕੀਤੀ ਸੀ, ਉਸ 'ਚ ਇਹ ਵੀ ਕਿਹਾ ਸੀ ਕਿ ਜੇ ਉਸ ਨੂੰ ਕੁਝ ਹੋ ਗਿਆ ਤਾਂ ਉਸ ਦੀ ਮੌਤ ਦਾ ਜ਼ਿੰਮੇਵਾਰ ਉਸ ਦਾ ਘਰ ਵਾਲਾ Yadvinder Singh ਹੀ ਹੋਏਗਾ। 15 ਫਰਵਰੀ 2024 Queensland, Australia 'ਚ ਸਵੇਰੇ 9:15 ਵਜੇ ਉੱਥੋਂ ਦੇ ਪੁਲਿਸ ਸਟੇਸ਼ਨ 'ਚ ਇੱਕ ਕਾਲ ਆਉਂਦੀ ਹੈ। ਜਦ ਪੁਲਿਸ ਉਹ ਕਾਲ ਲੈਂਦੀ ਆ ਤਾਂ ਦੂਜੇ ਪਾਸਿਓਂ ਇੱਕ ਬੰਦਾ ਬੜਾ ਘਬਰਾਇਆ ਹੋਇਆ ਲੱਗਦਾ ਹੈ। ਉਹ ਕਹਿੰਦਾ ਹੈ ਕਿ ਪਲੀਜ਼ ਮੇਰੀ ਮਦਦ ਕਰੋ, ਮੇਰੀ ਘਰਵਾਲੀ ਨਾਲ ਹਾਦਸਾ ਹੋ ਗਿਆ ਹੈ, ਉਸ ਦਾ ਐਕਸੀਡੈਂਟ ਹੋ ਗਿਆ। ਪੁਲਿਸ ਵੁੱਡਹਿਲ ਸਾਊਥ ਆਫ ਬ੍ਰਿਸਬੇਨ 'ਚ ਉਹਨਾਂ ਦੇ ਸੁੰਨਸਾਨ ਜਿਹੇ ਫਾਰਮ ਤੇ ਪਹੁੰਚ ਜਾਂਦੀ ਹੈ, ਪਰ ਜੋ ਉਹ ਉੱਥੇ ਦੇਖਦੇ ਨੇ ਉਹਨਾਂ ਵਾਸਤੇ ਜਿੰਨਾ ਕਨਫਿਊਜ਼ਿੰਗ ਹੁੰਦਾ ਹੈ, ਓਨਾ ਹੀ ਖੌਫਨਾਕ ਵੀ। ਉਹ ਦੇਖਦੇ ਨੇ ਕਿ ਇੱਕ ਔਰਤ ਟਰੈਕਟਰ ਦੇ ਬਨਸਪਤੀ ਕੱਟਣ ਵਾਲੇ ਅਟੈਚਮੈਂਟ ਤੋਂ 2 ਮੀਟਰ ਦੂਰ ਕੱਟੀਆਂ ਹੋਈਆਂ ਦੋਵੇਂ ਲੱਤਾਂ ਨਾਲ ਪਈ ਹੈ ਅਤੇ ਉਸ ਦਾ ਦਮ ਨਿਕਲ ਚੁੱਕਿਆ ਹੈ। ਪੁਲਿਸ ਜ਼ਾਹਰ ਤੌਰ ਤੇ ਬਾਡੀ ਨੂੰ ਆਪਣੀ ਕਸਟਡੀ ਵਿੱਚ ਲੈ ਲੈਂਦੀ ਹੈ। ਉਸ ਮ੍ਰਿਤਕ ਔਰਤ ਦਾ ਨਾਂ ਹੁੰਦਾ ਹੈ Amarjeet Kaur, ਜਿਸ ਦੀ ਉਮਰ 41 ਸਾਲ ਹੁੰਦੀ ਹੈ ਤੇ ਇਸ ਦਾ ਹਸਬੰਡ Yadvinder Singh, ਜਿਸ ਨੇ ਪੁਲਿਸ ਨੂੰ ਫੋਨ ਕਰਕੇ ਬੁਲਾਇਆ ਹੁੰਦਾ ਹੈ, ਉਸ ਦੀ ਉਮਰ ਹੁੰਦੀ ਹੈ 44 ਸਾਲ। ਹੁਣ ਪੁਲਿਸ ਯਾਦਵਿੰਦਰ ਤੋਂ ਕੁਐਸਚਨਿੰਗ ਕਰਦੀ ਹੈ ਕਿ ਇੰਨਾ ਦਰਦਨਾਕ ਹਾਦਸਾ ਹੋਇਆ ਕਿੱਦਾਂ। ਪੁਲਿਸ ਉਸ ਨੂੰ ਪੂਰੀ ਗੱਲ ਦੱਸਣ ਨੂੰ ਕਹਿੰਦੀ ਹੈ। ਅੱਗੋਂ ਯਾਦਵਿੰਦਰ ਕਹਿੰਦਾ ਹੈ ਕਿ ਇਹ ਇੱਕ ਐਕਸੀਡੈਂਟ ਹੈ ਤੇ ਇਹ ਐਕਸੀਡੈਂਟ ਹੋਇਆ ਵੀ ਮੇਰੇ ਹੀ ਹੱਥੋਂ ਹੈ। Yadvinder Singh police ਨੂੰ ਦੱਸਦਾ ਹੈ ਕਿ ਮੈਂ ਟਰੈਕਟਰ ਸਲੈਸ਼ਰ ਨਾਲ ਫਾਰਮ 'ਚ ਘਾਹ ਕੱਟ ਰਿਹਾ ਸੀ, ਇੰਨੇ ਨੂੰ ਮੇਰੀ ਵਾਈਫ ਅਮਰਜੀਤ ਮੇਰੇ ਅੱਗੇ ਆ ਗਈ, ਮੈਨੂੰ ਪਤਾ ਨਹੀਂ ਲੱਗਿਆ ਤੇ ਸਲੈਸ਼ਰ ਨਾਲ ਉਸ ਦੀਆਂ ਲੱਤਾਂ ਕੱਟੀਆਂ ਗਈਆਂ ਤੇ ਉਹ ਮਰ ਗਈ। Yadvinder Singh ਆਪਣੀ ਵਾਈਫ ਦੀ ਮੌਤ ਦਾ ਕਾਰਨ ਪੁਲਿਸ ਨੂੰ ਦੱਸ ਚੁੱਕਾ ਹੁੰਦਾ ਹੈ। ਇਹ ਗੱਲ ਵੱਖ ਹੈ ਕਿ ਇਹ ਉਸ ਦੇ ਸਾਈਡ ਦੀ story ਹੁੰਦੀ ਹੈ, ਪਰ ਪੁਲਿਸ ਨੂੰ Yadvinder Singh ਦੀ ਇਹ ਕਹਾਣੀ ਡਾਈਜੈਸਟ ਕਰਨ 'ਚ ਪ੍ਰੋਬਲਮ ਹੁੰਦੀ ਹੈ, ਕਿਉਂਕਿ ਧੜ ਤੇ ਕੱਟੀਆਂ ਹੋਈਆਂ ਲੱਤਾਂ ਦੀ ਦੂਰੀ ਥੋੜੀ ਜ਼ਿਆਦਾ ਹੁੰਦੀ ਹੈ। Amarjeet Kaur ਨੂੰ ਟਰੈਕਟਰ ਦੇ ਬਨਸਪਤੀ ਕੱਟਣ ਵਾਲੇ ਅਟੈਚਮੈਂਟ ਤੋਂ 2 ਮੀਟਰ ਦੂਰ ਕੱਟੀਆਂ ਹੋਈਆਂ ਦੋਵੇਂ ਲੱਤਾਂ ਨਾਲ ਪਾਇਆ ਗਿਆ ਹੁੰਦਾ ਹੈ। ਸੋ ਪੁਲਿਸ ਕਹਿੰਦੀ ਹੈ ਕਿ ਤੇਰੀਆਂ ਗੱਲਾਂ ਫਿਲਹਾਲ ਮੈਚ ਕਰਦੀਆਂ ਲੱਗਦੀਆਂ ਨਹੀਂ ਸਿਚੁਏਸ਼ਨ ਦੇ ਹਿਸਾਬ ਨਾਲ, ਸੋ ਤੂੰ ਸੱਚ-ਸੱਚ ਦੱਸ ਦੇ। ਉਹ ਕਹਿੰਦਾ ਠੀਕ ਹੈ, ਮੈਂ ਤੁਹਾਨੂੰ ਅਸਲ ਗੱਲ ਦੱਸਦਾ। ਫਿਰ Yadvinder Singh police ਨੂੰ ਇੱਕ ਦੂਜੀ story, ਨਵੀਂ story ਦੱਸਦਾ ਹੈ। Yadvinder Singh police ਨੂੰ ਦੱਸਦਾ ਹੈ ਕਿ ਉਸ ਦੀ ਵਾਈਫ Amarjeet Kaur ਨਾਲ ਬਹਿਸ ਹੋ ਰਹੀ ਸੀ ਤੇ ਇਸੇ ਦੌਰਾਨ ਗੁੱਸੇ 'ਚ ਉਹ ਆਪਣੇ ਟਰੈਕਟਰ ਤੇ ਚੜ੍ਹ ਗਿਆ। ਉਹ ਕਹਿੰਦਾ ਹੈ Amarjeet Kaur ਉਸ ਨਾਲ ਗੱਲ ਕਰਨ ਆਈ, ਪਰ ਉਸ ਨੂੰ ਪਤਾ ਹੀ ਨਹੀਂ ਲੱਗਿਆ ਅਤੇ ਸਲੈਸ਼ਰ ਨੂੰ ਚਲਾਉਂਦਿਆਂ ਹੋਇਆਂ ਉਸਨੇ ਟਰੈਕਟਰ ਨੂੰ ਰਿਵਰਸ ਕੀਤਾ। ਟਰੈਕਟਰ ਦੀ ਆਵਾਜ਼ ਕਾਫੀ ਜ਼ਿਆਦਾ ਸੀ, ਫਿਰ ਵੀ ਇੱਕੋ ਦਮ ਯਾਦਵਿੰਦਰ ਨੂੰ ਇੱਕ ਆਵਾਜ਼ ਜਿਹੀ ਸੁਣੀ। ਉਸਨੇ ਸੋਚਿਆ ਕਿ ਉਸਨੇ ਰਿਵਰਸ ਕਰਦਿਆਂ ਇੱਟਾਂ 'ਚ ਟਰੈਕਟਰ ਦੇ ਮਾਰਿਆ, ਪਰ ਫਿਰ ਇੱਕੋ ਦਮ ਉਸਨੇ ਟਰੈਕਟਰ ਸਲੈਸ਼ਰ 'ਚ ਆਪਣੀ ਵਾਈਫ ਦੇ ਪੈਰ ਦੇਖੇ। ਜੋ ਖੇਤੀਬਾੜੀ ਨਾਲ ਜ਼ਿਆਦਾ ਤਾਲੁਕ ਨਹੀਂ ਰੱਖਦੇ, ਉਹਨਾਂ ਨੂੰ ਦੱਸ ਦਵਾਂ ਕਿ ਟਰੈਕਟਰ ਸਲੈਸ਼ਰ ਇੱਕ ਟਰੈਕਟਰ ਮਾਊਂਟ ਕੀਤਾ ਗਿਆ ਔਜ਼ਾਰ ਹੈ, ਜੋ ਕਿ ਘਾਹ, ਜੰਗਲੀ ਬੂਟੀ ਅਤੇ ਨੀਵੀਆਂ ਝਾੜੀਆਂ ਵਰਗੀਆਂ ਬਨਸਪਤੀ ਨੂੰ ਕੱਟਣ ਲਈ ਤਿਆਰ ਕੀਤਾ ਜਾਂਦਾ ਹੈ। ਇਹ ਵੱਖ-ਵੱਖ ਕਿਸਮਾਂ ਦੀ ਬਨਸਪਤੀ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਕੱਟਣ ਲਈ ਇੱਕ ਘੁੰਮਦੇ ਬਲੇਡ ਦੀ ਵਰਤੋਂ ਕਰਦਾ ਹੈ। ਸੋ ਯਾਦਵਿੰਦਰ ਅਕੋਰਡਿੰਗ ਉਸਨੇ ਸਲੈਸ਼ਰ ਨੂੰ ਅੱਗੇ ਵਧਾਇਆ ਅਤੇ ਫਿਰ ਅਮਰਜੀਤ ਨੂੰ ਜ਼ਮੀਨ ਤੇ ਮਰਿਆ ਹੋਇਆ ਦੇਖਿਆ। ਉਹ ਕਹਿੰਦਾ ਇਸ ਕਰਕੇ ਧੜ ਤੇ ਲੱਤਾਂ 'ਚ ਦੂਰੀ ਸੀ। ਹੁਣ ਪੁਲਿਸ ਵਾਲੇ ਸੋਚਣ ਕਿ ਇਹਨੇ ਇੱਕੋ ਮਿੰਟ 'ਚ ਕਹਾਣੀ ਬਦਲਤੀ। ਉਹਨਾਂ ਨੇ ਪੁੱਛਿਆ ਕਿ ਤੁਹਾਡੀ ਬਹਿਸ ਕਿਉਂ ਹੋ ਰਹੀ ਸੀ? ਤੇ ਇਸ ਤੇ ਯਾਦਵਿੰਦਰ ਨੇ ਕਿਹਾ ਕਿ ਉਹ ਮੈਨੂੰ ਕੋਈ ਕੰਮ ਪੁੱਛ ਕੇ ਨਹੀਂ ਕਰ ਰਹੀ ਸੀ, ਮੈਨੂੰ ਬਿਨਾਂ ਦੱਸਿਆਂ ਉਹ ਡਰਾਈਵ ਕਰਕੇ ਚਲੀ ਜਾਂਦੀ ਸੀ ਵੱਖ-ਵੱਖ ਦੁਕਾਨਾਂ ਤੇ। ਇਸੇ ਗੱਲ ਤੇ ਸਾਡੀ ਬਹਿਸ ਹੋ ਰਹੀ ਸੀ ਕਿ ਉਹ ਮੇਰੀ ਗੱਲ ਨਹੀਂ ਸੀ ਸੁਣਦੀ। ਹੁਣ ਪੁਲਿਸ ਵਾਲੇ ਸੋਚਦੇ ਨੇ ਕਿ ਇਹਨੇ ਇੱਕੋ ਮਿੰਟ 'ਚ ਕਹਾਣੀ ਬਦਲਤੀ, ਕੁਝ ਗੜਬੜ ਤਾਂ ਅਜੇ ਵੀ ਹੋਊਗੀ। ਸੋ ਪੁਲਿਸ ਵਾਲੇ ਹੋਰ ਟੀਮਸ ਵੀ ਬੁਲਾ ਲੈਂਦੇ ਨੇ ਇੱਥੇ। ਫਾਰਮ ਚੋਂ ਟਰੈਕਟਰ ਤੇ ਉੱਥੇ ਮੌਜੂਦ ਹੋਰ ਮਸ਼ੀਨਜ਼ ਜ਼ਬਤ ਕਰ ਲਈਆਂ ਜਾਂਦੀਆਂ ਨੇ। ਉਹ Yadvinder Singh ਦਾ ਫੋਨ ਵੀ ਉਸ ਤੋਂ ਲੈ ਲੈਂਦੇ ਨੇ। ਉਹ Amarjeet Kaur ਦਾ ਫੋਨ ਵੀ ਮੰਗਦੇ ਨੇ, ਜਿਸ ਤੇ Yadvinder Singh ਕਹਿੰਦਾ ਹੈ ਕਿ ਪਤਾ ਨਹੀਂ ਕਿੱਥੇ ਹੋਊ ਉਸ ਦਾ ਫੋਨ, ਕਿਤੇ ਡਿੱਗ ਗਿਆ ਫਾਰਮ 'ਚ ਜਾਂ ਘਰੇ ਹੈ, ਮੈਨੂੰ ਕੁਝ ਨਹੀਂ ਪਤਾ। ਅੱਗੋਂ ਪੁਲਿਸ ਕਹਿੰਦੀ ਆ ਕਿ ਕੋਈ ਨਹੀਂ, don't worry, ਅਸੀਂ ਦੇਖ ਲੈਂਦੇ ਹਾਂ ਆਪੇ, ਤੁਸੀਂ ਬਸ ਪਰਮਿਸ਼ਨ ਦਿਓ ਕਿ ਅਸੀਂ ਤੁਹਾਡੇ ਘਰ ਜਾ ਕੇ ਸਰਚ ਕਰ ਸਕੀਏ। ਸੋ ਉਸ ਤੋਂ ਪਰਮਿਸ਼ਨ ਲੈ ਕੇ ਪੁਲਿਸ ਘਰੇ ਜਾਂਦੀ ਹੈ ਤੇ Amarjeet Kaur ਦਾ ਫੋਨ ਘਰੋਂ ਹਾਸਲ ਕਰ ਲੈਂਦੀ ਹੈ। ਤੁਹਾਨੂੰ ਦੱਸ ਦਈਏ ਕਿ Amarjeet Kaur ਤੇ ਯਾਦਵਿੰਦਰ ਪੰਜਾਬ ਦੇ Amritsar ਜ਼ਿਲ੍ਹੇ ਦੇ ਇੱਕ ਪਿੰਡ ਨੂੰ ਬਿਲੋਂਗ ਕਰਦੇ ਨੇ ਤੇ ਸਾਲ 2005 'ਚ ਇਹ Australia ਆਏ ਸਨ। ਆਉਂਦਿਆਂ ਹੀ Yadvinder Singh ਨੇ ਟਰੱਕ ਡਰਾਈਵਰ ਵਜੋਂ ਕੰਮ ਕੀਤਾ। ਪਿੱਛੋਂ ਇਹ ਕਿਰਸਾਨੀ ਨਾਲ ਤਾਲੁਕ ਰੱਖਦਾ ਸੀ, ਸੋ ਇਹਨੂੰ ਲੱਗਿਆ ਕਿ ਖੇਤੀਬਾੜੀ ਦਾ ਕੰਮ ਇਹ ਬਿਹਤਰ ਤਰੀਕੇ ਨਾਲ ਕਰ ਸਕਦਾ ਹੈ, ਕਿਉਂਕਿ ਜੋ ਕੰਮ ਪਹਿਲਾਂ ਤੋਂ ਆਉਂਦਾ ਹੋਵੇ ਉਸ 'ਚ ਗਰੋ ਕਰਨਾ ਸੌਖਾ ਹੁੰਦਾ ਹੈ। ਹੌਲੀ-ਹੌਲੀ ਇਸਨੇ ਥੋੜ੍ਹੀ-ਥੋੜ੍ਹੀ ਜਗ੍ਹਾ ਲੈ ਕੇ ਫਾਰਮਿੰਗ ਸ਼ੁਰੂ ਕਰਤੀ। ਇਦਾਂ ਹੀ ਮਿਹਨਤ ਤੇ ਸਮਝਦਾਰੀ ਨਾਲ Yadvinder Singh ਰਾਈਜ਼ ਕਰਦਾ ਗਿਆ ਤੇ ਖਾਸੀ ਜ਼ਮੀਨ ਹੋ ਗਈ ਉਸ ਕੋਲ। ਹੁਣ ਖੇਤੀਬਾੜੀ ਲਈ ਸੰਦ ਵੀ ਤਾਂ ਚਾਹੀਦੇ ਸੀ, ਸੋ ਉਸ 'ਚ ਵੀ ਮਿਹਰ ਰਹੀ ਤੇ ਹੌਲੀ-ਹੌਲੀ ਕਰਕੇ ਇਸਨੇ ਸਾਰਾ ਸਮਾਨ ਪੂਰਾ ਕੀਤਾ ਜੋ ਜੋ ਵੀ ਚਾਹੀਦਾ ਸੀ। ਛੋਟੀ ਤੋਂ ਵੱਡੀ ਮਸ਼ੀਨ ਸਭ ਸੀ ਇਸ ਕੋਲ। ਇਹ ਫਾਰਮਿੰਗ ਦਾ ਆਪਣਾ ਸੋਹਣਾ ਕੰਮ ਐਸਟੈਬਲਿਸ਼ ਕਰ ਚੁੱਕਿਆ ਸੀ। ਪਹਿਲਾਂ ਇੱਕ ਧੀ ਨੇ ਜਨਮ ਲਿਆ, ਫਿਰ ਪੁੱਤ ਨੇ। ਹੁਣ ਇਹਨਾਂ ਦੀ ਫੈਮਿਲੀ ਨੂੰ ਆਸ-ਪਾਸ ਦੇ ਲੋਕ ਵੀ ਜਾਣਦੇ ਸਨ ਇੱਕ ਸਕਸੈਸਫੁਲ ਬਿਜ਼ਨਸ ਹੋਣ ਕਰਕੇ ਪੈਸੇ ਦੀ ਵੀ ਕੋਈ ਕਮੀ ਨਹੀਂ ਸੀ, ਪਰ ਉਹੀ ਹੈ, ਜਿੱਥੇ ਸਭ ਹੁੰਦਾ ਉੱਥੇ ਕੁਝ ਨਹੀਂ ਵੀ ਹੁੰਦਾ ਤੇ ਇੱਥੇ ਘਰ ਦਾ ਕਲੇਸ਼ ਸ਼ਾਂਤੀ ਨਹੀਂ ਸੀ ਦਿੰਦਾ। ਆਪਸ 'ਚ ਮੀਆਂ ਬੀਵੀ ਦੇ ਝਗੜੇ ਬਹੁਤ ਹੁੰਦੇ ਸਨ। ਰਿਪੋਰਟਸ ਦੀ ਮੰਨੀਏ ਤਾਂ Yadvinder Singh ਬਹੁਤ ਜ਼ਿਆਦਾ ਕੰਟਰੋਲਿੰਗ ਨੇਚਰ ਦਾ ਸੀ, ਐਗਰੈਸਿਵ ਨੇਚਰ ਦਾ ਸੀ। ਉਹ Amarjeet Kaur ਦੀ ਹਰ ਐਕਟੀਵਿਟੀ ਨੂੰ ਰਿਸਟ੍ਰਿਕਟ ਕਰਦਾ ਸੀ। ਇਹਨਾਂ ਦਾ ਰਿਸ਼ਤਾ ਦਿਨ ਬ ਦਿਨ ਖਰਾਬ ਹੁੰਦਾ ਜਾ ਰਿਹਾ ਸੀ। ਪੁਲਿਸ ਨੂੰ ਜੋ Amarjeet Kaur ਦਾ ਫੋਨ ਮਿਲਿਆ ਹੁੰਦਾ ਹੈ, ਜਦ ਪੁਲਿਸ ਉਸ ਦੀ ਗੈਲਰੀ 'ਚ ਜਾਂਦੀ ਹੈ ਤਾਂ ਉਹਨਾਂ ਦੇ ਹੱਥ ਬਥੇਰਾ ਕੁਝ ਲੱਗ ਜਾਂਦਾ ਹੈ। ਪਤਾ ਲੱਗਦਾ ਹੈ ਕਿ Amarjeet Kaur ਮਹੀਨਿਆਂ ਤੋਂ ਖੁਦ ਦੀਆਂ ਵੀਡੀਓਜ਼ ਰਿਕਾਰਡ ਕਰ ਰਹੀ ਹੁੰਦੀ ਹੈ, ਜਿਸ 'ਚ ਉਹ ਕਹਿੰਦੀ ਆ ਕਿ ਉਸ ਦੀ ਜਾਨ ਨੂੰ ਖਤਰਾ ਹੈ, ਯਾਦਵਿੰਦਰ ਮੈਨੂੰ ਬਹੁਤ ਜ਼ਿਆਦਾ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਉਸ ਦਾ ਗੁੱਸਾ ਬੇਹੱਦ ਭਿਆਨਕ ਹੈ, ਮੈਨੂੰ ਇਹ ਕਦੀ ਵੀ ਕੁਝ ਵੀ ਕਰ ਸਕਦਾ ਹੈ ਤੇ ਜੇ ਇਹੋ ਜਿਹਾ ਕੁਝ ਹੋ ਗਿਆ, ਜੇ ਮੈਨੂੰ ਕੁਝ ਹੋ ਗਿਆ ਤਾਂ ਇਸ ਦਾ ਜ਼ਿੰਮੇਵਾਰ ਸਿਰਫ ਤੇ ਸਿਰਫ ਯਾਦਵਿੰਦਰ ਹੀ ਹੋਊ। ਮੌਤ ਤੋਂ ਪਹਿਲਾਂ ਵੀ ਰੀਸੈਂਟ ਹੀ ਉਸਨੇ ਇੱਕ ਵੀਡੀਓ ਬਣਾਈ ਹੁੰਦੀ ਹੈ। ਪੁਲਿਸ ਹੋਰ ਡੀਪ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਪਤਾ ਲੱਗਦਾ ਹੈ ਕਿ Amarjeet Kaur ਨੇ ਈਮੇਲ ਵੀ ਕੀਤੀ ਹੁੰਦੀ ਹੈ ਕੁਝ ਦਿਨ ਪਹਿਲਾਂ Yadvinder Singh ਨੂੰ ਕਿ ਉਹ ਉਸ ਤੋਂ ਡਿਵੋਰਸ ਚਾਹੁੰਦੀ ਹੈ ਤੇ ਉਹ ਬਿਜ਼ਨਸ ਟ੍ਰਾਂਜੈਕਸ਼ਨਸ ਨਾ ਕਰੇ ਬਿਨਾਂ ਉਸ ਦੀ ਪਰਮਿਸ਼ਨ ਤੋਂ। ਹੁਣ ਪੁਲਿਸ ਨੂੰ ਯਾਦਵਿੰਦਰ ਖਿਲਾਫ ਲਗਾਤਾਰ ਬਹੁਤ ਕੁਝ ਮਿਲ ਰਿਹਾ ਹੁੰਦਾ ਹੈ ਤੇ ਇਕੱਲੀ ਇਕੱਲੀ ਚੀਜ਼ ਇਸੇ ਵੱਲ ਨੂੰ ਇਸ਼ਾਰਾ ਕਰਦੀ ਹੈ ਕਿ ਹੋਵੇ ਨਾ ਹੋਵੇ ਇਹ ਐਕਸੀਡੈਂਟ ਨਹੀਂ, ਮਰਡਰ ਹੈ। ਸੋ ਪੁਲਿਸ ਆਪਣੀ ਖੋਜ ਪੜਤਾਲ ਕਰਕੇ ਇੱਕ ਵਾਰ ਫੇਰ ਪਹੁੰਚ ਜਾਂਦੀ ਹੈ Yadvinder Singh ਕੋਲ। ਉਹ ਕਹਿੰਦੇ ਨੇ, ਤੇਰੇ ਕੋਲ ਅਜੇ ਵੀ ਚਾਂਸ ਹੈ, ਦੱਸ ਦੇ ਕਿ ਅਸਲ ਮਾਜਰਾ ਕੀ ਹੈ। Yadvinder Singh ਪਹਿਲਾਂ ਹੀ ਦੋ ਕਹਾਣੀਆਂ ਪੁਲਿਸ ਨੂੰ ਸੁਣਾ ਚੁੱਕਾ ਹੁੰਦਾ ਹੈ। ਹੁਣ ਉਹ ਤੀਜੀ ਵੱਲ ਨੂੰ ਆਉਂਦਾ ਹੈ। ਉਹ ਸ਼ੁਰੂ ਕਰਦਾ ਹੈ ਦੱਸਣੀ ਥਰਡ story, ਇਹ ਕਹਿ ਕੇ ਕਿ ਠੀਕ ਹੈ, ਹੁਣ ਤੁਸੀਂ ਸੱਚ ਹੀ ਸੁਣੋ। ਉਹ ਪੁਲਿਸ ਨੂੰ ਕਹਿੰਦਾ ਹੈ ਕਿ Amarjeet Kaur ਦੀ ਮੈਂਟਲ ਹੈਲਥ ਠੀਕ ਨਹੀਂ ਸੀ, ਸੋ ਉਸੇ ਅਨਿਯਮਿਤ ਵਿਵਹਾਰ ਕਾਰਨ ਮੈਡੀਕਲ ਸਹਾਇਤਾ ਲਈ 8 ਦਿਨ ਪਹਿਲਾਂ ਉਸਨੇ ਇੱਕ ਸਾਈਕੋਲੋਜਿਸਟ ਨਾਲ ਮੁਲਾਕਾਤ ਵੀ ਕੀਤੀ ਸੀ। ਹੁਣ ਪੁਲਿਸ ਨੂੰ ਯਾਦਵਿੰਦਰ ਖਿਲਾਫ ਲਗਾਤਾਰ ਬਹੁਤ ਕੁਝ ਮਿਲ ਰਿਹਾ ਹੁੰਦਾ ਹੈ ਤੇ ਇਕੱਲੀ ਇਕੱਲੀ ਚੀਜ਼ ਇਸੇ ਵੱਲ ਨੂੰ ਇਸ਼ਾਰਾ ਕਰਦੀ ਹੈ ਕਿ ਹੋਵੇ ਨਾ ਹੋਵੇ ਇਹ ਐਕਸੀਡੈਂਟ ਨਹੀਂ, ਮਰਡਰ ਹੀ ਹੈ। ਉਹ ਕਹਿੰਦਾ ਹੈ ਇਸੇ ਕਰਕੇ ਸ਼ਾਇਦ ਇਹ ਊਟ ਪਟਾਂਗ ਵੀਡੀਓਜ਼ ਬਣਾਉਂਦੀ ਰਹਿੰਦੀ ਹੁੰਦੀ ਸੀ। ਪੁਲਿਸ ਨੇ ਸੁਣ ਇਹ ਵੀ ਕਹਾਣੀ ਲਈ ਪਰ ਮੰਨੀ ਇਹ ਵੀ ਨਹੀਂ। ਹੁਣ ਵਾਰੀ ਸੀ ਇਹ ਸਭ ਕੁਝ ਕੋਰਟ ਅੱਗੇ ਪੇਸ਼ ਕਰਨ ਦੀ, ਕਿਉਂਕਿ ਪੁਲਿਸ ਆਪਣੀ ਗੱਲ ਤੇ ਕਾਇਮ ਸੀ ਕਿ ਇਹ ਕੋਈ ਐਕਸੀਡੈਂਟ ਲੱਗ ਹੀ ਨਹੀਂ ਰਿਹਾ। ਕੇਸ 'ਚ ਦਲੀਲਾਂ ਹੋ ਰਹੀਆਂ ਸਨ ਤੇ ਇਸੇ ਦਰਮਿਆਨ Yadvinder Singh court ਤੋਂ ਬੇਲ ਮੰਗਦਾ ਹੈ ਕਿ ਜਿੰਨੀ ਦੇਰ ਇਨਵੈਸਟੀਗੇਸ਼ਨ ਪੂਰੀ ਨਹੀਂ ਹੁੰਦੀ, ਉਹਨੂੰ ਬੇਲ ਤੇ ਬਾਹਰ ਰੱਖਿਆ ਜਾਏ। ਜਸਟਿਸ ਕੈਥਰੀਨ ਮੋਇਰ Yadvinder Singh ਦੀ ਅਰਜ਼ੀ ਨੂੰ ਰੱਦ ਕਰ ਦਿੰਦੀ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਯਾਦਵਿੰਦਰ ਤੇ ਲਗਾਏ ਦੋਸ਼ ਕਾਫੀ ਸਟਰੋਂਗ ਨੇ ਪਲੱਸ ਸਰਕਮਸਟੈਂਸ਼ੀਅਲ ਐਵੀਡੈਂਸ ਦੀ ਮਜ਼ਬੂਤੀ ਵੀ ਘੱਟ ਨਹੀਂ ਹੈ। ਆਪਣਾ ਫੈਸਲਾ ਲੈਂਦੇ ਸਮੇਂ ਜਸਟਿਸ ਮੁਇਰ ਨੇ ਅਮਰਜੀਤ ਦੇ ਫੋਨ 'ਚ ਪਾਈਆਂ ਗਈਆਂ ਕਈ ਰਿਕਾਰਡਿੰਗਸ ਵੱਲ ਇਸ਼ਾਰਾ ਕੀਤਾ, ਜਿਸ ਦਿਨ ਉਸ ਦੀ ਮੌਤ ਹੋਈ ਸੀ। ਪਲੱਸ ਵਿਟਨੈਸਸ ਵੀ ਸਨ ਜਿਨ੍ਹਾਂ ਨੇ ਦੱਸਿਆ ਸੀ ਕਿ ਵਾਕਈ ਇਹਨਾਂ ਦਾ ਰਿਸ਼ਤਾ ਕਾਫੀ ਖਰਾਬ ਹੋ ਚੁੱਕਿਆ ਸੀ। ਅਦਾਲਤ ਨੇ ਪੋਸਟਮਾਰਟਮ ਰਿਪੋਰਟ ਸੁਣੀ, ਜਿਸ ਵਿੱਚ ਪਾਇਆ ਗਿਆ ਕਿ Amarjeet Kaur ਦੇ ਚਿਹਰੇ ਤੇ ਸੱਟਾਂ ਸਨ, ਉਸ ਦੀਆਂ ਦੋਵੇਂ ਲੱਤਾਂ ਕੱਟ ਦਿੱਤੀਆਂ ਗਈਆਂ ਸਨ ਅਤੇ ਉਸ ਦੇ ਸਰੀਰ ਦੇ ਹੋਰ ਹਿੱਸੇ ਅੰਸ਼ਕ ਤੌਰ ਤੇ ਕੱਟੇ ਹੋਏ ਸਨ। ਫੋਰੈਂਸਿਕ ਪੈਥੋਲੋਜਿਸਟ ਨੇ ਉਸ ਦੀ ਮੌਤ ਦਾ ਕਾਰਨ ਸਿਰ ਦੇ ਪਿੱਛੇ ਹਿੱਸੇ ਵਿੱਚ ਗੰਭੀਰ ਬਲੰਟ ਫੋਰਸ ਸੱਟਾਂ ਨੂੰ ਪਾਇਆ, ਜੋ ਕਿ ਟਰੈਕਟਰ ਸਲੈਸ਼ਰ ਵੱਲੋਂ ਦਿੱਤੀ ਗਈਆਂ ਸੱਟਾਂ ਨਾਲ ਮੇਲ ਨਹੀਂ ਸੀ ਖਾਂਦਾ, ਯਾਨੀ ਕਿ ਪਹਿਲਾਂ ਉਸ ਤੇ ਵਾਰ ਕੀਤਾ ਗਿਆ ਸੀ ਤੇ ਫਿਰ ਟਰੈਕਟਰ ਥੱਲੇ ਦਿੱਤਾ ਗਿਆ ਸੀ। ਅਦਾਲਤ ਵਿੱਚ ਜਾਂਚਕਰਤਾਵਾਂ ਵੱਲੋਂ ਇੱਕ ਇੱਟ ਵੀ ਪੇਸ਼ ਕੀਤੀ ਜਾਂਦੀ ਹੈ, ਜਿਸ ਤੇ Amarjeet Kaur ਦੇ ਖੂਨ ਅਤੇ ਵਾਲ ਲੱਗੇ ਹੋਏ ਸਨ। ਸੋ ਹੁਣ ਵੈਸੇ ਤਾਂ ਬਹੁਤ ਕੁਝ ਕਲੀਅਰ ਸੀ। ਸੋ Yadvinder Singh ਤੇ Queensland ਦੇ ਫਾਰਮ ਤੇ ਪਤਨੀ ਦੇ ਕਥਿਤ ਕਤਲ ਦੇ ਇਲਜ਼ਾਮ ਤਾਂ ਲੱਗਦੇ ਨੇ, ਪਰ ਕਾਫੀ ਕਲੈਰਿਟੀ ਦੇ ਬਾਵਜੂਦ ਇਹ ਕੇਸ ਅਜੇ ਔਨਗੋਇੰਗ ਹੈ। ਯਾਦਵਿੰਦਰ ਕਸਟਡੀ 'ਚ ਹੈ। ਜਿਵੇਂ ਹੀ ਅਗਲੀ ਕਾਰਵਾਈ ਹੋਏਗੀ, ਤੁਹਾਨੂੰ ਜ਼ਰੂਰ ਦੱਸੂੰਗੀ। ਪਰ ਮੈਨੂੰ ਇਹ ਲੱਗਦਾ ਹੈ ਕਿ ਐਵੀਡੈਂਸ ਸਟਰੋਂਗ ਨੇ, ਜੋ ਕਿ ਕੋਰਟ ਵੀ ਮੰਨ ਰਹੀ ਹੈ। ਪਰ ਜਦ ਤੱਕ ਫੈਸਲਾ ਨਹੀਂ ਆਉਂਦਾ, ਫਾਈਨਲ ਫੈਸਲਾ ਨਹੀਂ ਆਉਂਦਾ, ਅਸੀਂ ਅਰਦਾਸ ਹੀ ਕਰ ਸਕਦੇ ਹਾਂ ਕਿ ਦੋਸ਼ੀ ਨੂੰ ਬਣਦੀ ਸਜ਼ਾ ਮਿਲੇ। ਕੋਈ ਰਿਸ਼ਤਾ ਇੰਨਾ ਕੌੜਾ ਕਿਵੇਂ ਹੋ ਸਕਦਾ ਹੈ ਕਿ ਇਨਸਾਨ 'ਚ ਇੰਨੀ ਹੈਵਾਨੀਅਤ ਭਰ ਜਾਏ ਕਿ ਉਹ ਆਪਣੇ ਟੱਬਰ ਦੇ ਜੀਅ ਨੂੰ ਹੀ ਇੰਨੀ ਦਰਦਨਾਕ ਮੌਤ ਦੇ, ਆਪਣੇ ਲਾਈਫ ਪਾਰਟਨਰ ਦੀ ਲਾਈਫ ਹੀ ਲੈ ਲੇ, ਆਪਣੇ ਬੱਚਿਆਂ ਬਾਰੇ ਵੀ ਨਾ ਸੋਚੇ? ਵਾਹਿਗੁਰੂ ਹੀ ਸੁਮੱਤ ਬਖਸ਼ੇ। ਤੁਸੀਂ ਵੇਖ ਰਹੇ ਹੋ ਕੈਮਰਾ ਅਲ ਇਨਸਾਫ।